ਜਾਣਕਾਰੀ ਅਨੁਸਾਰ ਹੁਸ਼ਿਆਰਪੁਰ ਚ ਵਾਪਰਿਆ ਇੱਕ ਵੱਡਾ ਹਾਦਸਾ, ਗੈਸ ਟੈਂਕਰ ਜੋ ਕਿ ਇੱਕ ਘਰ ਦੇ ਵਿੱਚ ਜਾ ਵੜਿਆ। ਗੈਸ ਦਾ ਟੈਂਕਰ ਹੋਣ ਕਰਕੇ ਇੱਕ ਵੱਡਾ ਬਲਾਸਟ ਹੋਇਆ, ਜਿਸ ਕਾਰਨ ਕਾਫੀ ਨੁਕਸਾਨ ਹੋਇਆ। ਦੁਕਾਨਾਂ ਦੀਆਂ ਛੱਤਾਂ ਜਿਹੜੀਆਂ ਆ ਉਹ ਉੱਡ ਚੁੱਕੀਆਂ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਜਿਹੜੀਆਂ ਦੁਕਾਨ ਦੇ ਵਿੱਚ ਇੱਕ ਅੱਗ ਲੱਗੀ ਹੋਈ ਨਜ਼ਰ ਵੀ ਆ ਰਹੀ ਆ। ਇਸ ਮੌਕੇ ਤੇ ਸਰਕਾਰੀ ਅਧਿਕਾਰੀ ਵੀ ਪਹੁੰਚੇ ਨੇ, ਕੈਬਨਿਟ ਮੰਤਰੀ ਰਵਜੋਤ ਵੀ ਪਹੁੰਚੇ ਹੋਏ ਨਜ਼ਰ ਆ ਰਹੇ ਹਨ। ਕਾਫੀ ਭਾਰੀ ਨੁਕਸਾਨ ਹੋਇਆ, ਕਾਫੀ ਲੋਕ ਅੱਗ ਦੀ ਚਪੇਟ ਵਿੱਚ ਆਏ ਹਨ, ਜਿਨ੍ਹਾਂ ਨੂੰ ਅ, ਹੁਸ਼ਿਆਰਪੁਰ ਦੇ ਸਰਕਾਰੀ ਹਸਪੀਟਲ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਿਕ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਨੂੰ ਮ੍ਰਿਤਕ ਘੋਸ਼ਿਤ ਵੀ ਕਰ ਦਿੱਤਾ ਗਿਆ ਹੈ। ਹਲੇ ਪੂਰੀ ਜਾਣਕਾਰੀ ਸਾਡੇ ਤੱਕ ਵੀ ਨਹੀਂ ਪਹੁੰਚੀ ਹੈਗੀ, ਇਸ ਬਾਰੇ ਤੁਹਾਨੂੰ ਅ, ਦੱਸਦੇ ਰਵਾਂਗੇ ਅਸੀਂ। ਤੁਸੀਂ ਦੇਖ ਸਕਦੇ ਹੋ ਕਿ ਇਹ ਵੱਡਾ ਹਾਦਸਾ ਕਿੰਨਾ ਭਿਆਨਕ ਹਾਦਸਾ ਹੋਇਆ ਹੈ। ਬੜੀ ਮੰਦਭਾਗੀ ਘਟਨਾ ਜੋ ਕਿ ਆ ਹੁਸ਼ਿਆਰਪੁਰ ਵਿੱਚ ਵਾਪਰੀ ਆ। ਕਾਫੀ ਲੋਕਾਂ ਨੂੰ ਨੁਕਸਾਨ ਹੋਇਆ ਹੈ। ਇਹ ਜਿਹੜੀ ਜਗ੍ਹਾ ਹੈ, ਇਹ ਇੱਥੇ ਲੋਕ ਕਾਫੀ ਅ, ਬਸ ਬਸਦੇ ਹਨ, ਲੋਕਾਂ ਦੇ ਘਰ ਵੀ ਹਨ ਤੇ ਦੁਕਾਨਾਂ ਵੀ ਹਨ। ਹਾਦਸਾਗ੍ਰਸਤ ਕਾਫੀ ਲੋਕ ਹੋਏ ਹਨ। ਪੁਲਿਸ ਪ੍ਰਸ਼ਾਸਨ ਵੱਲੋਂ ਮੌਕੇ ਦੀ ਸਥਿਤੀ ਨੂੰ ਸੰਭਾਲਿਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹਨ ਕਿ ਸਾਹਮਣੇ ਕੈਬਨਿਟ ਮੰਤਰੀ ਜੋ ਕਿ ਇੱਥੇ ਦੇ ਅ, ਵਸਨੀਕ ਲੋਕਾਂ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਹਨ। ਇਸ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਆ ਕੇ ਮੌਕੇ ਤੇ ਅੱਗ ਨੂੰ ਕਾਬੂ ਕੀਤਾ। ਤੁਸੀਂ ਦੇਖ ਸਕਦੇ ਹੋ ਸਾਹਮਣੇ ਲਾਈਵ ਤਸਵੀਰਾਂ ਜੋ ਕਿ ਨਜ਼ਰ ਆ ਰਹੀਆਂ ਹਨ ਕਿ ਜਿਹੜੀ ਅੱਗ ਦੀ ਚਪੇਟ ਆ ਉਹ ਕਿਵੇਂ ਚਾਰੇ ਪਾਸੇ ਫੈਲੀ ਹੋਈ ਆ। ਇਹ ਟੈਂਕਰ ਘਰ ਵਿੱਚ ਵੜਨ ਕਾਰਨ ਕਾਫੀ ਭਾਰੀ ਨੁਕਸਾਨ ਹੋਇਆ ਹੈ। ਦੁਕਾਨਾਂ ਦੀਆਂ ਛੱਤਾਂ ਦੀਆਂ ਧੱਜੀਆਂ ਉੜ ਗਈਆਂ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਵੀ ਪ੍ਰਸ਼ਾਸਨ ਜਿਹੜਾ ਹੈ ਉਹ ਆਪਣੀ ਪੂਰੀ ਡਿਊਟੀ ਨਿਭਾ ਰਿਹਾ ਹੈ। ਜਾਣਕਾਰੀ ਮੁਤਾਬਿਕ ਹਾਦਸਾਗ੍ਰਸਤ ਲੋਕਾਂ ਨੂੰ ਸਿਵਲ ਹਸਪੀਟਲ ਹੁਸ਼ਿਆਰਪੁਰ ਵਿਖੇ ਦਾਖਲ ਕਰਵਾ ਦਿੱਤਾ ਗਿਆ ਹੈ।